ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਭਗਤ ਫਰੀਦ ਸਾਹਿਬ ਜੀ ਦੇ ਸ਼ਲੋਕਾਂ ਦੇ ਆਪਾਂ ਸੰਥਿਆ ਲੜੀਵਾਰ ਕਰ ਰਹੇ ਹਾਂ ਤੇ 100 ਸ਼ਲੋਕ ਆਪਣਾ ਸੰਪੂਰਨ ਹੋ ਗਿਆ ਸੀ। ਪਿਛਲੇ ਪਾਠ ਸਾਰੇ YouTube ਦੀ ਪਲੇਲਿਸਟ ਦੇ ਵਿੱਚ ਪਏ ਨੇ, ਆਪ ਸਰਵਣ ਕਰ ਸਕਦੇ ਹੋ। ਅੱਗੇ ਸ਼ੁਰੂ ਹੁੰਦਾ, ਫਰੀਦਾ ਹਉ ਬਲਿਹਾਰੀ ਤਿਨ ਪੰਖੀਆਂ, ਜੰਗਲ ਜਿੰਨਾ ਵਾਸ, ਕੱਕਰ ਚੁਗਨ ਥਲ ਵਸਣ। ਕੱਕਰ ਪਾਠ ਕੱਸ ਕੇ ਬੋਲਣਾ। ਰੱਬ ਨਾ ਛੋਡਣ ਪਾਸ। ਫਰੀਦਾ ਰੁੱਤ ਫਿਰੀ ਵਣ ਕੰਬਿਆ, ਪੱਤ ਝੜੇ ਝੜ ਪਾਹੇ। ਚੜੇ ਨਹੀਂ ਕਹਿ ਦੇਣਾ ਚੱਚੇ ਦੇ ਨਾਲ, ਝੱਜੇ ਦੇ ਨਾਲ ਉਚਾਰਨ ਕਰਨਾ ਚੜੇ। ਝੜੇ ਝੜ ਪਾਹੇ, ਚਾਰੇ ਕੁੰਡਾ ਢੂੰਡੀਆਂ, ਰਹਿਣ ਕਥਾਊ ਨਾਹੀ। ਫਰੀਦਾ ਪਾੜ ਪਟੋਲਾ ਧਜ ਕਰੀ, ਕੰਬਲੜੀ ਪਹਿਰਿਓ, ਜਿੰਨੀ ਵੇਸੀ ਸੋ ਮਿਲੈ। ਮਿਲੇ ਨਹੀਂ ਪੜ੍ਹ ਦੇਣਾ, ਮਿਲੈ ਦਲਾਵਾਂ ਦੇ ਨਾਲ। ਸੇਈ ਵੇਸ ਕਰਿਓ। ਮਹੱਲਾ ਤੀਜਾ। ਕਾਏ ਪਟੋਲਾ ਪਾੜਤੀ, ਕੰਬਲੜੀ ਪਹਿਰੇ। ਈੜੀ ਸਿਹਾਰੀ ਜਿਹੜੀ ਲੱਗੀ ਹੈ ਸੰਗਤ ਜੀ, ਸੰਬੰਧਕ ਲਾ ਕੇ ਉਚਾਰਨ ਕਰਨੀ, ਪਹਿਰੇ। ਨਾਨਕ ਘਰ ਹੀ ਬੈਠਿਆ ਸੋ ਮਿਲੈ, ਮਿਲੇ ਨਹੀਂ ਪੜ੍ਹ ਦੇਣਾ, ਮਿਲੈ ਦਲਾਵਾਂ ਦੇ ਨਾਲ। ਜੇ ਨੀਅਤ ਰਾਸ ਕਰੇ। ਮਹੱਲਾ ਪੰਜਵਾ। ਫਰੀਦਾ ਗਰਭ ਜਿਨਾ ਵਡਿਆਈਆਂ, ਧਨ ਜੋਬਨ ਆਗਾਹ। ਅਗਾਹ ਨਹੀਂ ਪੜ੍ਹ ਦੇਣਾ, ਆਗਾਹ ਐੜੇ ਕੰਨਾ, ਆਗਾਹ। ਖਾਲੀ ਖਾਲੀ ਚੱਲੇ ਧਣੀ ਸਿਓ, ਟਿੱਬੇ ਜਿਉ ਮੀਆਹੁ। ਹਾਹੇ ਔਂਕੜ ਉਚਾਰਨ ਕਰਨਾ, ਮੀਆਹੁ। ਫਰੀਦਾ ਤਿੰਨਾ ਮੁਖ ਡਰਾਵਣੇ, ਜਿਨ੍ਹਾਂ ਵਿਸਾਰਿਓਣ ਨਾਉ। ਵਿਸਾਰਿਓਣ ਪਾਠ ਇਕੱਠਾ ਹੈ। ਐਥੈ ਦਲਾਵਾਂ ਦੇ ਨਾਲ, ਐਥੈ ਦੁੱਖ ਘਨੇਰਿਆਂ, ਅੱਗੇ ਠੌਰ ਨਾ ਠਾਉ। ਫਰੀਦਾ ਪਿਛਲ ਰਾਤ ਨਾ ਜਾਗਿਓ ਹੇ, ਜੀਵਦੜੋ ਮੋਇਓ ਹੇ। ਜਾਗਿਓ ਹੇ ਇਕੱਠਾ ਪਾਠ ਹੈ, ਹਾਏ ਸਿਹਾਰੀ ਲੱਗੀ ਏ, ਊੜੇ ਨੂੰ ਹੋੜਾ ਹੈ, ਓਹੇ। ਜੀਵਦੜੋ ਮੋਇਓ ਹੇ, ਜੇ ਤੈ ਰੱਬ ਵਿਸਾਰਿਆ। ਜੇ ਤੇ ਨਹੀਂ ਪੜ੍ਹਨਾ, ਜੇ ਤੈ ਰੱਬ ਵਿਸਾਰਿਆ ਤਾਂ ਰੱਬ ਨਾ ਵਿਸਰਿਓ ਹੇ। ਮਹੱਲਾ ਪੰਜਵਾਂ। ਫਰੀਦਾ ਕੰਤ ਰੰਗਾਵਲਾ ਵੱਡਾ, ਵੇ ਮੁਹਤਾਜ ਅੱਲਹ। ਅੱਲਹ ਕੱਸ ਕੇ ਬੋਲਣਾ। ਸੇਤੀ ਰਤਿਆ ਇਹੋ ਸਚਾਵਾ ਸਾਜ। ਮਹੱਲਾ ਪੰਜਵਾਂ। ਫਰੀਦਾ ਦੁੱਖ ਸੁਖ ਇੱਕ ਕਰ, ਦਿਲ ਤੇ ਲਾਹੇ ਵਿਕਾਰ, ਅੱਲਹ ਭਾਵੈ ਸੋ ਭਲਾ, ਤਾਂ ਲੱਭੀ ਦਰਬਾਰ। ਮਹੱਲਾ ਪੰਜਵਾਂ। ਫਰੀਦਾ ਦੁਨੀ ਵਜਾਈ ਵਜਦੀ, ਤੂੰ ਭੀ ਵਜਹਿ ਨਾਲ, ਸੋਈ ਜੀਉ ਨਾ ਵਜਦਾ, ਜਿਸ ਅੱਲ੍ਹੋ ਕਰਦਾ ਸਾਰ। ਮਹੱਲਾ ਪੰਜਵਾਂ। ਫਰੀਦਾ ਦਿਲ ਰਤਾ ਇਸ ਦੁਨੀ ਸਿਉ, ਦੁਨੀ ਨਾ ਕਿਤੈ ਕੰਮ। ਕਿਤੇ ਨਹੀਂ ਪੜ੍ਹ ਦੇਣਾ, ਕਿਤੈ ਦਲਾਵਾਂ ਦੇ ਨਾਲ। ਮਿਸਲ ਫਕੀਰਾਂ ਗਾਖੜੀ, ਸੋ ਪਾਈਐ ਪੂਰ ਕਰਮ। ਪਹਿਲੇ ਪਹਿਰੇ ਦਲਾਵਾਂ ਲੱਗੀਆਂ, ਪਹਿਲੇ ਪਹਿਰੇ, ਪਹਿਲੇ ਪਹਿਰੇ ਨਹੀਂ ਪੜ੍ਹਨਾ, ਪਹਿਲੇ ਪਹਿਰੇ।
ਫੁੱਲੜਾ, ਫੁੱਲੜਾ ਕੱਸ ਕੇ ਹੈ। ਫਲ ਭੀ ਪੱਛਾ ਰਾਤ, ਜੋ ਜਾਗਨ ਲਹਨ ਸੇ ਸਾਈ ਕੰਨੋ ਦਾਤ। ਦਾਤੀ ਸਾਹਿਬ ਸੰਦੀਆ ਕਿਆ ਚੱਲੈ, ਚੱਲੇ ਨਹੀਂ ਪੜ੍ਹ ਦੇਣਾ, ਚੱਲੈ ਦਲਾਵਾਂ ਦੇ ਨਾਲ। ਤਿਸ ਨਾਲ ਇੱਕ ਜਾਗੰਦੇ ਨਾ ਲਹਿਨ, ਇਕ ਨਾ ਸੁੱਤਿਆਂ ਦੇ ਉਠਾਲ। ਢੂੰਢੇਂਦੀਏ ਸੁਹਾਗ ਕੂ, ਕੂ ਤੇ ਵਿਸਰਾਮ ਹੈ। ਤਉ ਤਨ ਕਾਈ ਕੋਰ, ਜਿਨ੍ਹਾਂ ਨਾਉ ਸੁਹਾਗਣੀ ਤਿੰਨਾ ਝਾਕ ਨਾ ਹੋਰ। ਸਬਰ ਮੰਝ ਕਮਾਨ, ਸਬਰ ਜਿਹੜਾ ਪਾਠ ਹੈ ਸੰਗਤ ਜੀ ਪੋਲਾ ਹੈ, ਕੱਸ ਕੇ ਨਹੀਂ ਪੜ੍ਹਨਾ। ਸਬਰ ਮੰਝ ਕਮਾਨ, ਇਹ ਸਬਰ ਕਾ ਨੀਹਣੋ। ਸਬਰ ਸੰਦਾ ਬਾਣ, ਖਾਲਕ ਖਤਾ ਨਾ ਕਰੀ, ਖਤਾ ਪਾਠ ਪੋਲਾ ਹੈ। ਸਬਰ ਅੰਦਰ ਸਾਬਰੀ ਤਨ ਏਵੈ, ਏਵੇ ਨਹੀਂ ਪੜ੍ਹ ਦੇਣਾ, ਏਵੈ ਜਾ ਲੇਣ ਹੋਨ ਨਜੀਕ ਖੁਦਾਏ ਦੈ, ਦੇ ਨਹੀਂ ਪੜ੍ਹਨਾ, ਦੈ ਦਲਾਵਾਂ ਦੇ ਨਾਲ। ਭੇਤ ਨਾ ਕਿਸੈ ਦੇਣ, ਕਿਸੇ ਨਹੀਂ ਪੜ੍ਹ ਦੇਣਾ, ਕਿਸੈ। ਸਬਰ ਇਹੋ ਸੁਆਉ ਜੇ ਤੂੰ ਬੰਦਾ ਦ੍ਰਿੜ ਕਰਹਿ, ਵਦ ਥੀਵਹਿ ਦਰਿਆਓ, ਦਰਿਆਓ ਬਿਹਾਰੀ ਦੇ ਨਾਲ, ਦਰਿਆਓ ਨਹੀਂ ਕਹਿ ਦੇਣਾ, ਦਰਿਆਓ।
ਟੁੱਟ ਨਾ ਥੀਵਹਿ ਵਾਹੜਾ ਫਰੀਦਾ ਦਰਵੇਸੀ ਗਾਖੜੀ ਚੋਪੜੀ ਪ੍ਰੀਤ ਇਕਣ ਕਿਨੈ, ਦਲਾਵਾਂ ਦੇ ਨਾਲ ਕਿਨੈ। ਚਾਲੀਐ ਦਰਵੇਸਾਂ ਦੀ ਰੀਤ ਤਨ ਤਪੈ, ਤਨ ਤਪੇ ਨਹੀਂ ਕਹਿਣਾ, ਤਨ ਤਪੈ।
ਦਲਾਵਾਂ ਦੇ ਨਾਲ। ਤਨ ਤਪੈ ਤਨੂਰ ਜਿਉ ਬਾਲਣ ਹੱਡ ਬਲੰਨ, ਪੈਰੀ ਥਕਾਂ ਸਿਰ ਜੁਲਾਂ ਜੇ ਮੂੰ ਪਿਰੀ ਮਲੰਨ। ਤਨ ਨਾ ਤਪਾਏ ਤਨੂਰ ਜਿਉ, ਇੱਥੇ ਵਿਸਰਾਮ ਹੈ। ਬਾਲਣ ਹੱਡ ਨਾ ਬਾਲ, ਸਿਰ ਪੈਰੀ ਕਿਆ ਫੇੜਿਆ, ਅੰਦਰ ਪਿਰੀ ਨਿਹਾਲ। ਸੋ ਸੰਗਤ ਜੀ, ਆਪਣੇ 120 ਸ਼ਲੋਕ ਸੰਪੂਰਨ ਹੋ ਗਏ ਨੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।